ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ halka Fathegarh churian ਤੋਂ ਚੇਅਰਮੈਨ ਬਲਬੀਰ ਸਿੰਘ ਪੰਨੂ ਦੀ ਅਗਵਾਈ ਹੇਠ ਬੱਸ ਰਵਾਨਾ ਕੀਤੀ ਗਈ। ਇਸ ਬੱਸ ਨੂੰ ਚੇਅਰਮੈਨ ਬਲਬੀਰ ਸਿੰਘ ਪੰਨੂ ਦੇ ਪਿਤਾ ਸਰਦਾਰ ਤਾਰਾ ਸਿੰਘ ਅਤੇ BDPO madam Paramjit Kaur Fathegarh Churian ਨੇ ਸਾਂਝੇ ਤੌਰ ਤੇ ਝੰਡੀ ਦੇ ਕੇ ਰਵਾਨਾ ਕੀਤਾ। ਚੇਅਰਮੈਨ ਬਲਬੀਰ ਸਿੰਘ ਪੰਨੂ ਕੁਝ ਖਾਸ ਰੁਝੇਵਿਆਂ ਕਰਕੇ ਇਸ ਮੌਕੇ ਹਾਜ਼ਰ ਨਾ ਹੋ ਸਕੇ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਬਿਊਰੋ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਇਹ ਬੱਸਾਂ ਜਿਹੜੀਆਂ ਨੇ ਪੰਨੂ ਸਾਹਿਬ ਦੇ ਉਪਰਾਲੇ ਸਦਕਾ ਧਾਰਮਿਕ ਸਥਾਨਾਂ ਤੇ ਜਾ ਰਹੀਆਂ ਨੇ ਤੇ ਜਿਹੜੇ ਨਹੀਂ ਵੀ ਜਾ ਸਕਦੇ ਤੀਰਥ ਸਥਾਨਾਂ ਦੀ ਯਾਤਰਾ ਕਰਨ, ਉਹ ਜਾ ਰਹੇ ਨੇ। ਤੇ ਪੰਨੂ ਸਾਹਿਬ ਦਾ ਬੜਾ ਵੱਡਾ ਉਪਰਾਲਾ ਵਾ ਤੇ ਸ੍ਰੀ ਅਨੰਦਪੁਰ ਸਾਹਿਬ ਜਾਣਗੀਆਂ, ਫਿਰ ਸ੍ਰੀ ਦਰਬਾਰ ਸਾਹਿਬ, ਤੇ ਸੰਗਤਾਂ ਤਿਆਰ ਬਰ ਤਿਆਰ ਬੈਠੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਤੇ ਹਲਕਾ ਫਤਿਹਗੜ੍ਹ ਦੇ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੰਗਤ ਵਾਸਤੇ ਉਪਰਾਲਾ ਕਰਕੇ ਤੀਰਥ ਯਾਤਰਾ ਸ਼ੁਰੂ ਕੀਤੀ ਆ। ਅਸੀਂ ਕੋਟਾ ਕੋਟ ਧੰਨਵਾਦ ਕਰਦੇ ਹਾਂ। ਜਿਹੜੇ ਨਹੀਂ ਜਾਣ ਵਾਲੇ ਉਹ ਵੀ ਉਹ ਸਿੰਘ ਵੀ ਬਾਬੇ ਦੇ ਦਰਸ਼ਨ ਕਰਨ ਜਾ ਰਹੇ ਆ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ halka Fathegarh churian ਤੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਹੇਠ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ ਹਲਕੇ ਦੇ ਵਿੱਚ ਅੱਜ ਵੋਲਵੋ ਬੱਸਾਂ ਸ੍ਰੀ ਅਨੰਦਪੁਰ ਸਾਹਿਬ ਜਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਨ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਚੰਗੇ ਉਪਰਾਲੇ ਆ ਜਿਹੜਾ ਉਹ ਤੀਰਥ ਯਾਤਰਾ ਦਾ ਜਿਹੜਾ ਉਹ ਚੁੱਕਿਆ। ਤੇ ਨਾਲ ਹੀ ਮੈਂ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਜਿਹੜੀ ਬੱਸ ਹੈ halka Fathegarh churian ਤੋਂ ਜਿਹੜੀ ਹੈ ਤੀਰਥ ਯਾਤਰਾ ਲਈ ਜਾ ਰਹੀ ਹੈ। ਜਿਹੜੇ ਸਾਡੇ ਬਜ਼ੁਰਗ ਯਾਤਰਾ ਨਹੀਂ ਸੀ ਜਾ ਸਕਦੇ, ਮੈਂ ਮਾਨ ਸਾਹਿਬ ਦਾ ਫਿਰ ਦੁਬਾਰਾ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨੂੰ ਜਿਹੜੇ ਤੀਰਥ ਯਾਤਰਾ ਕਰਵਾਉਣ ਜਾ ਰਹੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਜੀ ਸ੍ਰੀ ਅਨੰਦਪੁਰ ਸਾਹਿਬ ਜਾ ਰਹੇ ਹਾਂ।
ਕਿੱਥੇ ਜਾ ਰਹੇ ਅੱਜ?
ਸਰਦਾਰ ਭਗਵੰਤ ਮਾਨ ਨੇ ਸਾਡੇ ਨਾਲ ਬੜਾ ਵਧੀਆ ਇਹ ਕੰਮ ਕੀਤਾ ਜਿਹੜਾ ਸਾਨੂੰ ਯਾਤਰਾ ਕਰਾਉਣ ਲੱਗਾ ਆ, ਤੇ ਬਹੁਤ ਵਧੀਆ ਸਰਕਾਰ ਆ। ਇਹੋ ਜਿਹੀ ਸਰਕਾਰ ਕਦੀ ਟੁੱਟਣੀ ਨਹੀਂ ਚਾਹੀਦੀ, ਇਹ ਸਦਾ ਹੀ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਮਾਨ ਸਰਕਾਰ ਦਾ, ਕਿ ਜਿਨ੍ਹਾਂ ਦੇ ਉਪਰਾਲੇ ਸਦਕਾ ਹਰੇਕ ਧਰਮ ਨੂੰ ਮੌਕਾ ਮਿਲਿਆ ਤੀਰਥ ਯਾਤਰਾ ਦਾ।
ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਦਾ, ਜਿਨ੍ਹਾਂ ਦੀ ਰਹਿਨਮਾਈ ਹੇਠ ਅੱਜ halka Fathegarh churian ਤੋਂ ਤੀਰਥ ਯਾਤਰਾ ਲਈ ਬੱਸ ਦੀ ਰਵਾਨਗੀ ਹੋਈ ਹੈ। ਬੱਸ ਦੇ ਵਿੱਚ ਉਹ ਸ਼ਰਧਾਲੂ ਵੀ ਗਏ ਨੇ ਜਿਨ੍ਹਾਂ ਨੇ ਕਿ ਕਦੇ ਅੱਜ ਤੱਕ ਦਰਸ਼ਨਾਂ ਤੱਕ ਉੱਥੋਂ ਤੱਕ ਨਹੀਂ ਪਹੁੰਚੇ ਸੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮਾਨ ਸਰਕਾਰ ਦਾ। ਅੱਜ ਪੰਨੂ ਸਾਹਿਬ ਹਰਿਆਣੇ ਦੇ ਵਿੱਚ ਕੋਈ ਜ਼ਰੂਰੀ ਮੀਟਿੰਗ ਕਾਰਨ ਉਹ ਹਰਿਆਣੇ ਗਏ ਹੋਏ ਸੀ। ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਬੱਸ ਚੱਲੀ, ਉਹਨਾਂ ਦੇ ਫਾਦਰ ਸਾਹਿਬ ਤੇ ਬੀਡੀਪੀ ਮੈਡਮ ਨੇ ਇੱਥੋਂ ਬੱਸ ਦੀ ਰਵਾਨਗੀ ਕੀਤੀ ਹੈ। ਧੰਨਵਾਦ।